ਇੱਕੋ ਵਾਰ ਬੁਲਾਉਣ ਤੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਗੱਜ ਕੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬੇਅੰਤ ਰਹਿਮਤ ਹੋਈ ਹੈ। ਸਾਨੂੰ ਪਾਤਸ਼ਾਹ ਨੇ ਆਪਣੀ ਗੋਦ ਵਿੱਚ ਬਿਠਾਲ ਕੇ ਸਾਡੇ ਨਾਲ ਪ੍ਰੇਮ ਅਤੇ ਪਿਆਰ ਦੀਆਂ ਬਾਤਾਂ ਪਾ ਰਹੇ ਨੇ। ਸਤਿਗੁਰੂ ਜੀ ਬਾਣੀ ਅੰਦਰ ਬੜਾ ਪਿਆਰਾ ਫਰਮਾਨ ਕਰਦੇ ਨੇ, ਕਹਿੰਦੇ, ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਿਹੜੇ ਲੋਕ ਆਪਣਿਆਂ ਵੱਡਿਆਂ ਨੂੰ ਯਾਦ ਕਰਦੇ ਨੇ, ਵੱਡਿਆਂ ਦੀਆਂ ਬਾਤਾਂ ਪਾਉਂਦੇ ਨੇ, ਉਹ ਪੁੱਤਰਾਂ ਤੋਂ ਸਪੁੱਤਰ ਬਣ ਜਾਂਦੇ ਨੇ। ਤੇ ਜਿਹੜੇ ਲੋਕ ਆਪਣੇ ਬਾਪੂ ਨੂੰ, ਆਪਣੇ ਵੱਡਿਆਂ ਨੂੰ ਯਾਦ ਹੀ ਨਹੀਂ ਕਰਦੇ, ਤੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਉਹ ਨਾ ਪੁੱਤਰ ਨਾ ਸਪੁੱਤਰ, ਉਹ ਕਪੁੱਤਰ ਬਣਦੇ ਨੇ। ਤੁਸੀਂ ਸਾਰੇ ਵੱਡਿਆਂ ਭਾਗਾਂ ਵਾਲੇ ਹੋ, ਆਪਾਂ ਗੁਰੂ ਦੀ ਗੋਦ ਵਿੱਚ ਬੈਠ ਕੇ ਸਤਿਗੁਰਾਂ ਦੀ ਬਾਣੀ ਦੇ ਨਾਲ ਸਾਂਝ ਪਾਉਂਦੇ ਹਾਂ। ਸਤਿਗੁਰੂ ਜੀ ਸਾਡੇ ਤੇ ਹੋਰ ਬਖਸ਼ਿਸ਼ ਕਰਨ, ਰਹਿਮਤ ਕਰਨ। ਆਪਾਂ ਆਪ ਤਾਂ ਗੁਰੂ ਦਾ ਨਾਮ ਜਪਦੇ ਹਾਂ, ਆਪਾਂ ਹੋਰਨਾਂ ਨੂੰ ਵੀ ਗੁਰੂ ਦਾ ਨਾਮ ਜਪਾਈਏ। ਇਹ ਵੱਡਾ ਦਾਨ ਹੈ ਗੁਰਮੁਖ ਪਿਆਰਿਓ, ਜਿਹਨੇ ਆਪ ਨਾਮ ਜਪਿਆ ਤੇ ਹੋਰਾਂ ਨੂੰ ਨਾਮ ਜਪਾਇਆ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਵਿੱਚ ਲਿਖਣਾ ਕਰਦੇ ਨੇ, ਕਹਿੰਦੇ ਜੇ ਇੱਕ ਗੁਰਸਿੱਖ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਨੂੰ ਸਿੱਖੀ ਨਾਲ ਜੋੜ ਦਿੱਤਾ ਤਾਂ ਉਹਦਾ ਜੀਵਨ ਸਫਲ ਹੋ ਜਾਂਦਾ ਹੈ। ਆਖੋ ਸਤਿਨਾਮ। ਇੱਕ ਸਿੱਖ ਨੇ, ਇੱਕ ਨੇ ਇੱਕ ਹੀ ਜੋੜ ਦਿੱਤਾ ਤਾਂ।
ਕੋਸ਼ਿਸ਼ ਕਰਿਆ ਕਰੀਏ, ਆਪਾਂ ਗੁਰੂ ਨਾਲ ਜੁੜੇ ਆਂ, ਆਪਾਂ ਬਾਣੀ ਪੜ੍ਹ ਰਹੇ ਆਂ, ਆਪਾਂ ਕਥਾ ਵਿਚਾਰ ਸੁਣਦੇ ਆਂ, ਆਪਾਂ ਸਤ ਸੰਗਤ ਦਾ ਆਨੰਦ ਮਾਣਦੇ ਆਂ, ਤੇ ਆਪਾਂ ਹੋਰਨਾਂ ਨੂੰ ਵੀ ਗੁਰੂ ਨਾਲ ਜੋੜੀਏ। ਆਓ ਸਤਿਗੁਰੂ ਜੀ ਬਾਣੀ ਅੰਦਰ ਕੀ ਫਰਮਾਨ ਕਰਦੇ ਨੇ, ਪਾਤਸ਼ਾਹ ਦੀ ਬਾਣੀ ਨੂੰ ਸਮਝਣ ਦਾ ਯਤਨ ਕਰੀਏ ਜੀ। ਸੇਖਾ ਅੰਦਰੋਂ ਜ਼ੋਰ ਛੱਡ ਤੂੰ, ਭਉ ਕਰ ਝੱਲ ਗਵਾਏ। ਸੇਖਾਂ, ਸ਼ੇਖ ਸ਼ਬਦ ਆਪ ਜੀ ਨੇ ਸੁਣਿਆ ਹੋਵੇਗਾ। ਸ਼ੇਖ ਹਿੰਦੂ ਤੋਂ ਮੁਸਲਮਾਨ ਬਣਿਆ ਜੋ ਪ੍ਰਾਣੀ ਹੈ, ਉਹਦੇ ਪ੍ਰਤੀ ਵੀ ਸ਼ੇਖ ਸ਼ਬਦ ਵਰਤਿਆ ਜਾਂਦਾ ਹੈ। ਜਿਵੇਂ ਕੋਈ ਪੀਰ ਫਕੀਰ ਹੋਵੇ, ਆਪਾਂ ਉਹਨੂੰ ਵੀ ਸ਼ੇਖ ਸ਼ਬਦ ਵਰਤ ਦਿੰਦੇ ਉਹਦੇ ਪ੍ਰਤੀ ਵੀ। ਜਿਵੇਂ ਸ਼ੇਖ ਫਰੀਦ ਜੀ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੇਖਾ ਅੰਦਰੋਂ ਜ਼ੋਰ ਛੱਡ ਤੂੰ, ਭਾਵ ਆਕੜ ਛੱਡ ਦੇ, ਜਿੱਦ ਛੱਡ ਦੇ, ਜਿੱਦ ਛੱਡਣੀ ਕਰ, ਆਕੜ ਛੱਡ। ਭਉ ਕਰ ਝੱਲ ਗਵਾਏ। ਗੁਰੂ ਦੇ ਭਉ ਨੂੰ ਆਪਣੇ ਜੀਵਨ ਵਿੱਚ ਵਸਾਉਣਾ ਕਰ। ਭਉ ਮੀਨਜ਼ ਕੀ ਹੁੰਦਾ ਜੀ? ਡਰ। ਇੱਕ ਹੁੰਦਾ ਭਉ, ਇੱਕ ਹੁੰਦਾ ਨਿਰਮਲ ਭਉ। ਇੱਕ ਗੱਲੀਂ ਬਾਤੀਂ ਕਹੀ ਜਾਣਾ, ਮੈਂ ਬੜਾ ਡਰਦਾ ਬਾਬੇ ਤੋਂ ਬਈ, ਬੱਲੇ, ਗੁਰੂ ਤੋਂ ਬੜਾ ਡਰ ਲੱਗਦਾ ਮੈਨੂੰ। ਇਦਾਂ ਵੀ ਬਹੁਤ ਆ ਨਾ ਬੰਦੇ ਜਿਹੜੇ ਗੱਲੀਂ ਬਾਤੀਂ, ਮੈਨੂੰ ਬੜਾ ਡਰ ਲੱਗਦਾ ਗੁਰੂ ਤੋਂ, ਮੈਂ ਬਹੁਤ ਡਰਦਾ। ਤੇ ਜੇ ਉਹਨਾਂ ਦਾ ਜੀਵਨ ਕਾਲ ਵੇਖੀਏ ਤੇ ਡਰ ਹੈ ਹੀ ਨਹੀਂ, ਭਉ ਹੈ ਹੀ ਨਹੀਂ। ਇੱਥੇ ਆਣ ਕੇ ਕਹੀ ਜਾਣ, ਮੈਂ ਗੁਰੂ ਤੋਂ ਬਹੁਤ ਡਰਦਾ, ਗੁਰਦੁਆਰਾ ਸਾਹਿਬ ਆਣ ਕੇ ਕਹੀ ਜਾਣ, ਮੈਨੂੰ ਬੜਾ ਡਰ ਲੱਗਦਾ ਪਈ ਕਿਤੇ ਮੇਰਾ ਪਿੱਛਾ ਨਾ ਹੋ ਜੇ, ਕਿਤੇ ਉਹ ਨਾ ਹੋ ਜੇ, ਮੈਨੂੰ ਮੱਥਾ ਪੂਰਾ ਝੁਕ ਕੇ ਟੇਕਣਾ, ਹੱਥ ਚੰਗੀ ਤਰ੍ਹਾਂ ਜੋੜਨੇ, ਮੈਨੂੰ ਬੜਾ ਡਰ ਲੱਗਦਾ ਗੁਰੂ ਤੋਂ। ਜੇ ਉਹਨਾਂ ਦਾ ਲਾਈਫ ਸਟਾਈਲ ਦੇਖਿਆ ਜਾਵੇ, ਜ਼ਿੰਦਗੀ ਦਾ ਵਰਤਾਰਾ ਦੇਖਿਆ ਜਾਵੇ, ਤੇ ਸਭ ਤੋਂ ਵੱਧ ਖਾਮੀਆਂ ਉਹਦੇ ਜੀਵਨ ਵਿੱਚ ਹੋ ਸਕਦਾ ਜ਼ਿਆਦੀਆਂ ਹੋਣ। ਝੂਠ ਸਭ ਤੋਂ ਵੱਧ ਬੋਲਦਾ ਹੋਵੇ, ਹੇਰਾ ਫੇਰੀਆਂ ਸਭ ਤੋਂ ਵੱਧ ਕਰਦਾ ਹੋਵੇ, ਵਿਕਾਰ ਸਭ ਤੋਂ ਵੱਧ ਭੋਗਦਾ ਹੋਵੇ, ਹੋ ਸਕਦਾ ਸਭ ਤੋਂ ਜ਼ਿਆਦਾ ਜੀਵਨ ਹੀ ਉਹਦਾ ਫਿਟਕਾਰਯੋਗ ਹੋਵੇ, ਜਿਹੜਾ ਜ਼ਿਆਦਾ ਵਿਖਾਵਾ ਕਰਦਾ ਹੋਵੇ ਵੀ ਮੈਂ ਡਰਦਾ ਹੀ ਬਹੁਤ ਹਾਂ। ਆਖੋ ਸਤਨਾਮ। ਐਦਾਂ ਦੇ ਬਹੁਤ ਹੁੰਦੇ ਨਾ ਬੰਦੇ, ਮੈਂ ਬੜਾ ਡਰਦਾ ਜੀ, ਮੈਂ ਬਹੁਤ ਡਰਦਾ ਗੁਰੂ ਤੋਂ। ਤੇ ਉਹ ਵਿਖਾਵੇ ਤੌਰ ਤੇ ਡਰਦਾ, ਲੋਕ ਕਹਿਣ। ਹੁਣ ਇੱਕ ਪਤੀ ਸੱਤਾਂ ਸਮੁੰਦਰਾਂ ਤੋਂ ਪਾਰ ਬੈਠਾ, ਸੱਤਾਂ ਸਮੁੰਦਰਾਂ ਤੋਂ ਪਾਰ ਬੈਠਾ, ਹੁਣ ਉਹ ਦੇਖਣ ਵਾਸਤੇ ਤੇ ਨਹੀਂ ਨਾ ਆ ਰਿਹਾ ਉੱਥੋਂ, ਕੋਹਾਂ ਦੂਰ ਬੈਠਾ ਹੋਇਆ। ਪਰ ਜਿਹੜੀ ਸਤੀ ਸਵਿਤਰੀ ਔਰਤ ਹੈ, ਉਹਨੇ ਸੱਤਾਂ ਸਮੁੰਦਰਾਂ ਤੋਂ ਪਾਰ ਵੀ ਆਪਣੇ ਪਤੀ ਦਾ ਭਉ ਮਨ ਅੰਦਰ ਰੱਖਿਆ ਹੋਇਆ, ਡਰ ਆਪਣੇ ਅੰਦਰ ਰੱਖਿਆ ਹੋਇਆ। ਉਹਨੇ ਪਰਮੇਸ਼ਰ ਦਾ ਡਰ ਹੈ। ਤੇ ਸਾਡਾ ਪਰਮੇਸ਼ਰ ਪਤੀ ਪਰਮੇਸ਼ਰ ਅਕਾਲ ਪੁਰਖ ਸਾਡਾ ਪਤੀ, ਅਸੀਂ ਸਾਰੇ ਜਣੇ ਉਹਦੀਆਂ ਔਰਤਾਂ ਹਾਂ। ਵਿਖਾਵੇ ਤੌਰ ਤੇ ਨਹੀਂ ਕਹਿਣਾ ਵੀ ਮੈਂ ਬੜਾ ਡਰ ਹੈ, ਨਾ ਨਾ, ਜੀਵਨ ਕਾਲ ਵਿੱਚ ਡਰ ਹੋਵੇ। ਜਦੋਂ ਤੂੰ ਜ਼ਿੰਦਗੀ ਵਿੱਚ ਕੋਈ ਗਲਤ ਕਰਮ ਕਰਨ ਲੱਗਦਾ, ਉਦੋਂ ਤੈਨੂੰ ਡਰ ਹੋਣਾ ਚਾਹੀਦਾ ਵੀ ਨਾ ਨਾ, ਮੇਰਾ ਪਤੀ ਮੈਨੂੰ ਵੇਖ ਰਿਹਾ। ਆਖੋ ਸਤਨਾਮ। ਮੇਰਾ ਮਾਲਕ ਮੈਨੂੰ ਦੇਖਦਾ। ਇੱਕ ਰੱਬ ਦਾ ਪਿਆਰਾ ਸੀ ਨਾ ਫਕੀਰ, ਜਪ ਤਪ ਕਰਦਾ, ਭਜਨ ਬੰਦਗੀ ਸਿਮਰਨ। ਉਹਦੇ ਕੋਲੇ ਦੋ ਚੇਲੇ ਆ ਗਏ, ਕਹਿੰਦੇ ਜੀ ਅਸੀਂ ਵੀ ਰੱਬ ਨੂੰ ਮਿਲਣਾ ਚਾਹੁੰਦੇ ਹਾਂ, ਸਾਨੂੰ ਵੀ ਰੱਬ ਨੂੰ ਮਿਲਣ ਦਾ ਰਾਹ ਦੱਸੋ, ਤਰੀਕਾ ਦੱਸੋ, ਕਿਵੇਂ ਰੱਬ ਨੂੰ ਮਿਲਣਾ, ਕਿਵੇਂ ਰੱਬ ਨੂੰ ਪਾਇਆ ਜਾ ਸਕਦਾ, ਰੱਬ ਰਹਿੰਦਾ ਕਿੱਥੇ ਆ, ਕਿਵੇਂ ਦਾ, ਸਾਨੂੰ ਵੀ ਗਿਆਨ ਦਿਓ। ਰੱਬ ਦਾ ਪਿਆਰਾ ਕਹਿੰਦਾ ਆ ਜਾਓ ਭਈ। ਸਮਾਂ ਬਤੀਤ ਹੋ ਗਿਆ, 6 ਮਹੀਨੇ ਸਾਲ ਗੁਜ਼ਰ ਗਏ।
ਉਹ ਕਹਿੰਦੇ, ਸਾਨੂੰ ਦੱਸਦਾ ਦੁਸਦਾ ਹੀ ਕੁਛ ਨਹੀਂ ਗਾ। ਵਾਹਿਗੁਰੂ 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 ਵਾਹਿਗੁਰੂ, ਰਾਮ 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 ਜਪੀ ਜਾਂਦਾ, ਸਾਨੂੰ ਦੱਸਦਾ ਤੇ ਹੈ ਨਹੀਂ ਵੀ ਰੱਬ ਰਹਿੰਦਾ ਕਿੱਥੇ, ਕਿਵੇਂ ਦਾ, ਕੀ ਹੈ। ਮਨ ਦੀ ਗੱਲ ਉਹਨੇ ਬੁੱਝ ਲਈ ਰੱਬ ਦੇ ਪਿਆਰੇ, ਸਮਝ ਗਿਆ ਗੱਲ। ਰੱਬ ਦੇ ਪਿਆਰੇ ਨੇ ਉਹਨਾਂ ਦੋਨਾਂ ਨੂੰ ਨਾ ਪੰਛੀ, ਦੋ ਜੀਵ ਫੜਾ ਦਿੱਤੇ ਜੀਂਦੇ। ਦੋਨਾਂ ਨੂੰ ਕਹਿੰਦਾ, ਭਾਈ ਜਾਵੋ, ਇਹਨਾਂ ਨੂੰ ਉੱਥੇ ਮਾਰ ਕੇ ਲਿਆਇਓ ਜਿੱਥੇ ਕੋਈ ਤੁਹਾਨੂੰ ਵੇਖੇ ਨਾ, ਜਿੱਥੇ ਕੋਈ ਤੁਹਾਨੂੰ ਵੇਖੇ ਨਾ। ਉਹ ਦੋਵੇਂ ਤੁਰੇ। ਇੱਕ ਤੇ ਥੋੜ੍ਹੀ ਜਿਹੀ ਦੂਰ ਗਿਆ, ਉਹਨੇ ਝਾੜੀਆਂ ਬੂਟੀਆਂ ਵੇਖੀਆਂ, ਝੱਲ ਜਿਹੀ ਦੇਖੀ, ਓਹਲਾ ਦੇਖਿਆ, ਲੁਕ ਦੇਖਿਆ। ਉਹਨੇ ਪੰਛੀ ਦੀ ਧੌਣ ਮਰੋੜੀ ਤੇ 20 ਮਿੰਟਾਂ ਵਿੱਚ ਹੀ ਬਾਬੇ ਕੋਲੇ ਆ ਗਿਆ। ਕਹਿੰਦਾ, ਜੀ ਮੈਨੂੰ ਕਿਸੇ ਨੇ ਨਹੀਂ ਦੇਖਿਆ, ਮੈਨੂੰ ਕਿਸੇ ਨੇ ਨਹੀਂ ਦੇਖਿਆ। ਬਾਬਾ ਕਹਿੰਦਾ, ਬੈਠ ਜਾ। ਰੱਬ ਦਾ ਪਿਆਰਾ ਕਹਿੰਦਾ, ਬਹਿ ਜਾ ਭਾਈ, ਨਹੀਂ ਦੇਖਿਆ ਤੇ ਠੀਕ ਹੈ। ਹੁਣ ਦੂਜਾ ਗਿਆ, ਵਾਪਸ ਹੀ ਨਹੀਂ ਮੁੜਿਆ। ਕਈ ਦਿਨ ਗੁਜ਼ਰ ਗਏ, ਕਈ ਦਿਨ ਬਤੀਤ ਹੋ ਗਏ। ਕਈਆਂ ਦਿਨਾਂ ਬਾਅਦ ਵਾਪਸ ਆਇਆ, ਪੰਛੀ ਜੀਂਦਾ ਹੀ ਹੈ। ਰੱਬ ਦਾ ਪਿਆਰਾ ਕਹਿੰਦਾ, ਓਏ, ਇਹ ਤੇਰਾ ਸਾਥੀ ਤੇ 15-20 ਮਿੰਟਾਂ 'ਚ ਵਾਪਸ ਆ ਗਿਆ ਸੀ, ਤੂੰ ਕਈਆਂ ਦਿਨਾਂ ਬਾਅਦਾਂ ਵਾਪਸ ਆਇਆ ਤੇ ਪੰਛੀ ਵੀ ਜੀਂਦਾ ਲੈ ਆਂਦਾ, ਤੈਨੂੰ ਕੋਈ ਇਹੋ ਜਿਹੀ ਜਗ੍ਹਾ ਨਹੀਂ ਮਿਲੀ ਜਿੱਥੇ ਤੂੰ ਇਹਨੂੰ ਮਾਰ ਕੇ ਲੈ ਕੇ ਆਉਂਦੋ? ਹੁਣ ਉਹ ਕਹਿੰਦਾ, ਮਹਾਰਾਜ, ਹੱਥ ਜੋੜ ਲਏ, ਕਹਿੰਦਾ, ਮਹਾਰਾਜ, ਮੈਂ ਚਾਰੇ ਕੁੰਟਾਂ ਵਿੱਚ ਗਿਆ, ਚਾਰੇ ਦਿਸ਼ਾ ਵਿੱਚ ਗਿਆ, ਪਰ ਮੈਂ ਜਿੱਥੇ ਵੀ ਜਾਨਾ, ਜਦੋਂ ਮੈਂ ਇਹਦੀ ਧੌਣ ਮਰੋੜਨ ਲੱਗਦਾ ਤੇ ਮੈਨੂੰ ਬੰਦਾ ਤੇ ਕੋਈ ਨਹੀਂ ਦੇਖਦਾ, ਪਰ ਮੈਨੂੰ ਰੱਬ ਦੇਖਦਾ। ਆਖੋ ਸਤਨਾਮ। ਬੰਦਾ ਤੇ ਭਾਵੇਂ ਮੈਨੂੰ ਕੋਈ ਨਹੀਂ ਦੇਖਦਾ, ਪਰ ਮੈਨੂੰ ਰੱਬ ਦੇਖਦਾ। ਉਹ ਰੱਬ ਦੇ ਪਿਆਰੇ ਆਪਣੇ ਆਸਣ ਤੋਂ ਉੱਠਿਆ, ਉੱਠ ਕੇ ਉਹਨੇ ਉਹਨੂੰ ਆਪਣੀ ਛਾਤੀ ਨਾਲ ਲਾ ਲਿਆ। ਕਹਿੰਦਾ, ਤੂੰ ਪਾਸ ਹੋ ਗਿਆ, ਸਾਖੀ ਗੁਰਮੁਖ ਪਿਆਰਿਓ, ਸਾਖੀ ਦਾ ਭਾਵ ਅਰਥ ਹੁੰਦਾ ਸਿੱਖਿਆ ਲੈਣੀ। ਸਾਖੀ ਦਾ ਭਾਵ ਅਰਥ ਕੀ ਹੁੰਦਾ ਜੀ? ਸਿੱਖਿਆ ਲੈਣੀ। ਹੁਣ ਇਹਦੇ ਤੋਂ ਸਾਨੂੰ ਸਿੱਖਿਆ ਕੀ ਮਿਲੀ ਵੀ ਰੱਬ ਹਰ ਜਗ੍ਹਾ ਮੌਜੂਦ ਹੈ, ਰੱਬ ਕਣ ਕਣ ਵਿੱਚ ਸਮਾਇਆ ਹੋਇਆ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਰੱਬ ਨਾ ਹੋਵੇ। ਆਖੋ ਸਤਨਾਮ। ਕਹਿੰਦਾ ਤੂੰ ਪਾਸ ਹੋ ਗਿਆ, ਦੂਜੇ ਨੂੰ ਕਹਿੰਦਾ ਤੂੰ ਫੇਲ ਹੋ ਗਿਆ, ਅਜੇ ਤੈਨੂੰ ਹੋਰ ਤਪੱਸਿਆ ਕਰਨੀ ਪਵੇਗੀ, ਹੋਰ ਸੰਗਤ ਕਰਨੀ ਪਵੇਗੀ, ਜੋ ਤੈਨੂੰ ਪਤਾ ਲੱਗੇਗਾ ਵੀ ਰੱਬ ਕਣ ਕਣ ਦੇ ਵਿੱਚ ਸਮਾਇਆ ਹੋਇਆ। ਆਖੋ ਸਤਨਾਮ। ਸੁਣਿਓ ਕਿੱਡੇ ਪਿਆਰੇ ਸ਼ਬਦਾਂ 'ਚ ਸਮਝਣਾ ਤੇ ਗੁਰਮੁਖ ਪਿਆਰਿਓ, ਆਪਾਂ ਨਾ ਜੀਵਨ ਤੇ ਸਾਡੇ ਵਾਸਤੇ, ਆਪਾਂ ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ ਨਾ ਕਿ ਜਨਮ ਲੈ ਲਿਆ, ਵੱਡੇ ਹੋ ਗਏ, ਪੜ੍ਹਾਈ ਲਿਖਾਈ ਕਰ ਲਈ, ਨੌਕਰੀ ਤੇ ਲੱਗ ਗਏ, ਪੈਸਾ ਕਮਾ ਲਿਆ, ਕੋਠੀ ਬਣਾ ਲਈ, ਗੱਡੀਆਂ ਲੈ ਲਈਆਂ, ਬੱਚੇ ਪੈਦਾ ਕਰ ਲਏ, ਕੀ ਇੰਨਾ ਕੁ ਜੀਵਨ ਹੈ? ਮਰ ਗਏ, ਖਤਮ ਹੋ ਗਈ ਕਹਾਣੀ। ਕੀ ਆਹੀ ਕੁਝ ਹੀ ਹੈ ਲਾਈਫ 'ਚ? ਇਦਾਂ ਤੇ ਪੰਛੀ ਵੀ, ਪਸ਼ੂ ਸਭ, ਉਹਨਾਂ ਦਾ ਜੀਵਨ ਵੀ ਇਦਾਂ ਦਾ ਹੀ ਆ। ਉਹ ਵੀ ਆਪਣੇ ਵਾਸਤੇ ਆਲ੍ਹਣੇ ਬਣਾਉਂਦੇ ਨੇ, ਉਹ ਵੀ ਬੱਚੇ ਪੈਦਾ ਕਰਦੇ ਨੇ, ਉਹ ਵੀ ਬੱਚਿਆਂ ਨੂੰ ਪਾਲਦੇ ਨੇ। ਦੇਖਿਆ ਕਿ ਆਲ੍ਹਣਿਆਂ ਦੇ ਵਿੱਚ ਚਿੜੀਆਂ ਚੁੰਝਾਂ ਭਰ ਭਰ ਕੇ ਚੋਗੇ ਦੀਆਂ ਲਿਆਣ ਕੇ ਆਪਣੇ ਬੱਚਿਆਂ ਨੂੰ ਚੁਗਾਉਂਦੀਆਂ ਨੇ, ਆਪਣੇ ਬੱਚਿਆਂ ਨੂੰ ਖਵਾਉਂਦੀਆਂ ਨੇ। ਉਹਨਾਂ ਦਾ ਜੀਵਨ ਵੀ ਹੈ। ਸੁਣਿਓ ਧਿਆਨ ਦੇ ਨਾਲ, ਮੇਰੇ ਪਾਤਸ਼ਾਹ ਜੀ ਕੀ ਸਮਝਾਉਂਦੇ ਨੇ। ਕਹਿੰਦੇ, ਗੁਰ ਕੈ ਭੈ ਕੇਤੇ ਨਿਸਤਰੈ। ਕਹਿੰਦੇ ਗੁਰੂ ਦੇ ਭੈ ਵਿੱਚ, ਗੁਰੂ ਦੇ ਡਰ ਵਿੱਚ ਬਹੁਤ ਨੇ ਜਿਹੜੇ ਤਰ ਗਏ। ਆਖੋ ਸਤਨਾਮ। ਜਿਹੜੇ ਪਾਰ ਤਾਰਾ ਹੋ ਗਿਆ ਜਿਨ੍ਹਾਂ ਦਾ, ਭਵ ਸਾਗਰ ਤਰ ਗਏ। ਗੁਰੂ ਦੇ ਡਰ ਵਿੱਚ ਰਹਿ ਕੇ, ਗੁਰੂ ਦੇ ਭੈ ਵਿੱਚ ਰਹਿ ਕੇ ਬਹੁਤ ਨੇ ਜਿਹੜੇ ਤਰ ਗਏ ਨੇ ਗੁਰਮੁਖ ਪਿਆਰਿਓ। ਗੁਰ ਕੇ ਭੈ ਕੇਤੇ ਨਿਸਤਰੈ, ਭੈ ਵਿੱਚ ਨਿਰਭਉ ਪਾਏ। ਭੈ ਵਿੱਚ ਰਹਿ ਕੇ ਕੀ ਕੀਤਾ? ਨਿਰਭਉ ਨੂੰ ਪਾ ਲਿਆ, ਪਰਮੇਸ਼ਰ ਨੂੰ ਪਾ ਲਿਆ, ਵਾਹਿਗੁਰੂ ਨੂੰ ਪਾ ਲਿਆ, ਅਕਾਲ ਪੁਰਖ ਨੂੰ ਪਾ ਲਿਆ ਭੈ ਵਿੱਚ ਰਹਿ ਕੇ। ਆਖੋ ਸਤਨਾਮ।
ਅਸੀਂ ਵੀ ਡਰ ਰੱਖੀਏ। ਕਿਹਦਾ ਰੱਖਣਾ ਡਰ? ਮਾਲਕ ਦਾ, ਪਰਮੇਸ਼ਰ ਦਾ। ਅਸੀਂ ਕਹਿੰਦੇ ਸਾਨੂੰ ਡਰ, ਅਸੀਂ ਬੰਦਿਆਂ ਦਾ ਡਰ ਰੱਖਦੇ ਹਾਂ ਗੁਰਮੁਖ ਪਿਆਰਿਓ, ਰੱਬ ਦਾ ਡਰ ਤੇ ਕੋਈ ਰੱਖਦਾ ਹੀ ਨਹੀਂ, ਪਰਮੇਸ਼ਰ ਦਾ ਡਰ ਤੇ ਕੋਈ ਰੱਖਦਾ ਹੀ ਨਹੀਂ। ਇੱਥੇ ਰੱਬ ਦਾ ਡਰ ਰੱਖਦੇ ਆ। ਜ਼ਿੰਦਗੀ ਵਿੱਚ ਡਰ ਰੱਖੋ ਅਕਾਲ ਪੁਰਖ ਦਾ, ਭੈ ਰੱਖੋ ਅਕਾਲ ਪੁਰਖ ਦਾ। ਆਪਾਂ ਆਪਣੀ ਜ਼ਿੰਦਗੀ ਵਿੱਚ ਬੱਚਿਆਂ ਦੇ ਵਿਆਹ ਸ਼ਾਦੀਆਂ ਕਰਦੇ ਆ ਨਾ ਗੁਰਮੁਖ ਪਿਆਰਿਓ, ਤੇ ਉਦੋਂ ਡਰ ਕਿਹਦਾ ਰੱਖਣਾ? ਪਰਮੇਸ਼ਰ ਦਾ, ਮਾਲਕ ਦਾ। ਅਸੀਂ ਡਰ ਰੱਖਦੇ ਹਾਂ ਕਿਤੇ ਪ੍ਰਾਹੁਣੇ ਨਾ ਰੁੱਸ ਜਾਣ, ਕਿਤੇ ਫੁੱਫੜ ਨਾ ਰੁੱਸ ਜੇ, ਕਿਤੇ ਜੀਜਾ ਨਾ ਰੁੱਸ ਜੇ। ਭਾਵੇਂ ਸਾਨੂੰ ਗੁਰੂ ਦੇ ਜੀਵਨ ਤੋਂ, ਗੁਰੂ ਦੇ ਸਿਧਾਂਤ ਤੋਂ ਉਲਟ ਕੰਮ ਕਰਨੇ ਪੈਣ, ਪਰ ਅਸੀਂ ਕਹਿੰਦੇ ਆ ਰਿਸ਼ਤੇਦਾਰ ਨਾ ਰੁੱਸਣ। ਗੁਰਮੁਖ ਪਿਆਰਿਓ, ਰਿਸ਼ਤੇਦਾਰ ਭਾਵੇਂ ਰੁੱਸ ਜਾਣ, ਗੁਰੂ ਨਾ ਰੁੱਸੇ। ਆਖੋ ਸਤਨਾਮ। ਧਾਰਨ ਪੜ੍ਹਦੇ ਹੁੰਦੇ ਸੀ ਨਾ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਜੇ ਰੁੱਸੇ ਨਾ ਤੇ ਇੱਕ ਅਕਾਲ ਪੁਰਖ ਨਾ ਰੁੱਸੇ, ਦੁਨੀਆ ਭਾਵੇਂ ਸਾਰੀ ਰੁੱਸ ਜੇ, ਉਹਨਾਂ ਕੋਲੋਂ ਕੀ ਲੈਣਾ ਦੇਣਾ ਅਸੀਂ? ਆਖੋ ਸਤਨਾਮ। ਅਸੀਂ ਕਹਿੰਦੇ ਲੋਕੀ ਨਾ ਰੁੱਸਣ, ਲੋਕੀ ਸਹੀ ਰਹਿਣ, ਆਂਢੀ ਗੁਆਂਢੀ ਸਹੀ ਰਹਿਣ, ਮੇਰੇ ਰਿਸ਼ਤੇਦਾਰ ਨਾ ਰੁੱਸ ਜਾਣ। ਨਹੀਂ ਗੁਰਮੁਖ ਪਿਆਰਿਓ, ਗੁਰੂ ਨਾ ਰੁੱਸੇ, ਰੱਬ ਨਾ ਰੁੱਸੇ, ਪਰਮੇਸ਼ਰ ਨਾ ਰੁੱਸੇ, ਗੁਰੂ ਤੋਂ ਬੇਮੁਖ ਨਾ ਹੋਈਏ। ਅਖੀਰਲੀਆਂ ਪੰਕਤੀਆਂ ਅੰਦਰ ਫਿਰ ਪਾਤਸ਼ਾਹ ਫਰਮਾਨ ਕਰਦੇ ਨੇ, ਮਨ ਕਠੋਰ ਸ਼ਬਦ ਭੇਦ ਤੂੰ। ਇਹ ਜਿਹੜਾ ਤੇਰਾ ਮਨ ਕਠੋਰ ਹੋਇਆ ਨਾ, ਕਠੋਰ, ਪਾਤਸ਼ਾਹ ਕਹਿੰਦੇ ਸ਼ਬਦ ਵਿੱਚ ਵਿੰਨ੍ਹ ਲਾ ਇਹਨੂੰ, ਸ਼ਬਦ ਵਿੱਚ ਪਰੋ ਲੈ ਇਹਨੂੰ। ਫਿਰ ਕੀ ਹੋਵੇਗਾ? ਜਦੋਂ ਮਨ ਨੂੰ ਸ਼ਬਦ ਵਿੱਚ ਵਿੰਨ੍ਹ ਲਵੇਂਗਾ, ਮਨ ਨੂੰ ਸ਼ਬਦ ਵਿੱਚ ਪਰੋ ਲਵੇਂਗਾ, ਤੇ ਪਾਤਸ਼ਾਹ ਕਹਿੰਦੇ ਸਾਂਤ ਵਸੈ ਮਨ ਆਏ। ਕਹਿੰਦੇ ਮਨ ਠੰਡਾ ਹੋ ਜਾਵੇਗਾ, ਮਨ ਨੂੰ ਸ਼ਾਂਤੀ ਮਿਲ ਜਾਵੇਗੀ, ਮਨ ਆਨੰਦ ਵਿੱਚ ਆ ਜਾਵੇਗਾ। ਆਖੋ ਸਤਨਾਮ। ਮਨ ਤਪਦਾ ਨਾ ਤਪਦਾ, ਭਾਵੇਂ ਏਸੀ ਵਾਲੇ ਕਮਰੇ 'ਚ ਹੋਣ, ਭਾਵੇਂ ਸਿਆਲੀ ਰੁੱਤ ਹੈ, ਠੰਡ ਜਿੰਨੀ ਮਰਜ਼ੀ ਹੈ, ਪਰ ਠੰਡ ਦੇ ਵਿੱਚ ਵੀ ਕਈਆਂ ਦਾ ਮਨ ਤਪਦਾ, ਸੜਦਾ, ਬਲਦਾ। ਤੇ ਪਾਤਸ਼ਾਹ ਕਹਿੰਦੇ ਭਾਈ ਇਹ ਠੰਡਾ ਕਿਵੇਂ ਰਹਿਣਾ? ਸੀਤਲ ਥੀਏ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਠੰਡਾ ਉਹਨਾਂ ਦਾ ਹੋਣਾ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਵਾਹਿਗੁਰੂ ਦਾ ਨਾਮ ਜਪਿਆ। ਚੰਦਨ ਚੰਦ ਨਾ ਸਰਦ ਰੁੱਤ। ਆ ਕਈਆਂ ਨੇ ਮੱਥੇ ਤੇ ਤਿਲਕ ਲਾਇਆ ਹੁੰਦਾ ਚੰਦਨ ਦਾ। ਕਿਉਂ ਲਾਇਆ? ਕਹਿੰਦੇ ਜੀ ਠੰਡਾ ਹੁੰਦਾ।
ਚੰਦਨ ਠੰਡਾ ਹੁੰਦਾ, ਇਹਦੇ ਨਾਲ ਦਿਮਾਗ ਠੰਡਾ ਰਹਿੰਦਾ, ਗੁੱਸਾ ਨਹੀਂ ਆਉਂਦਾ, ਠੰਡਾ ਰਹਿੰਦਾ। ਪਾਤਸ਼ਾਹ ਕਹਿੰਦੇ ਚੰਦਨ ਚੰਦ ਨਾ ਸਰਦ ਰੁੱਤ, ਨਾ ਤੇ ਤੇਰਾ ਚੰਦਨ ਦੇ ਨਾਲ ਠੰਡਾ ਰਹਿਣਾ, ਨਾ ਸਰਦ ਰੁੱਤ ਦੇ ਨਾਲ। ਮਾਰੂ ਪਹਾੜੀ ਇਲਾਕਿਆਂ ਵਿੱਚ ਜਾ ਕੇ ਬੈਠ ਜਾ ਭਾਵੇਂ, ਬਰਫੀਲੇ ਇਲਾਕਿਆਂ ਵਿੱਚ ਜਾ ਕੇ ਬੈਠ ਜਾ ਭਾਵੇਂ, ਚੰਦਨ ਚੰਦ ਨਾ ਸਰਦ ਰੁੱਤ। ਪਾਤਸ਼ਾਹ ਕਹਿੰਦੇ ਇਹਦੇ ਨਾਲ ਠੰਡਾ ਨਹੀਂ ਰਹਿਣਾ। ਜੇ ਠੰਡਾ ਰਹਿਣਾ ਤੇ ਪਾਤਸ਼ਾਹ ਕਹਿੰਦੇ ਸੀਤਲ ਥੀਏ ਨਾਨਕਾ ਜਪੰਦੜੋ ਹਰ ਨਾਮ। ਉਹਨਾਂ ਦਾ ਮਨ ਠੰਡਾ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ। ਆਖੋ ਸਤਨਾਮ। ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਜਪਿਆ, ਪਾਤਸ਼ਾਹ ਕਹਿੰਦੇ ਭਾਈ ਉਹਨਾਂ ਦਾ ਮਨ ਠੰਡਾ ਹੁੰਦਾ। ਸ਼ਾਂਤੀ ਵਿੱਚ ਕਾਰ ਕਮਾਵਣੀ, ਸਾ ਖਸਮ ਪਾਏ ਥਾਇ। ਜਿਨ੍ਹਾਂ ਨੇ ਠੰਡੇ ਰਹਿ ਕੇ ਸ਼ਾਂਤੀ ਵਿੱਚ ਕਾਰ ਕਮਾਵਣੀ, ਕਾਰ ਨੂੰ ਕਮਾਇਆ, ਭਾਵ ਸ਼ਾਂਤੀ ਵਿੱਚ ਰਹਿ ਕੇ, ਠੰਡਿਆਂ ਰਹਿ ਕੇ ਜੋ ਕਰਮ ਕੀਤੇ ਨੇ ਪਰਮੇਸ਼ਰ ਦੇ ਨਾਮ, ਗੁਰੂ ਦੇ ਧਰਮ ਦੇ ਨਾਮ ਤੇ ਜਿਹੜੇ ਕਰਮ ਕੀਤੇ ਨੇ, ਸ਼ਾਂਤੀ ਵਿੱਚ ਠੰਡਿਆਂ ਰਹਿ ਕੇ, ਪਾਤਸ਼ਾਹ ਕਹਿੰਦੇ ਸਾ ਖਸਮ ਪਾਏ ਥਾਏ, ਕਹਿੰਦੇ ਅਸਲੀ ਖਸਮ ਉਹਨਾਂ ਨੇ ਪਾਇਆ। ਆਖੋ ਸਤਨਾਮ। ਅਸਲੀ ਖਸਮ ਉਹਨਾਂ ਨੇ ਪਾਇਆ। ਖਸਮ ਮੀਨਜ਼ ਪਰਮੇਸ਼ਰ, ਵਾਹਿਗੁਰੂ। ਕਾਮ ਕ੍ਰੋਧ ਕਿਨੈ ਨਾ ਪਾਇਓ, ਨਾ ਤੇ ਕ੍ਰੋਧ ਵਿੱਚ ਰਹਿ ਕੇ ਰੱਬ ਮਿਲਣਾ, ਨਾ ਕਾਮ ਵਾਸ਼ਨਾ ਵਿੱਚ ਰਹਿ ਕੇ ਰੱਬ ਮਿਲਣਾ। ਨਾਨਕ ਕਾਮ ਕ੍ਰੋਧ ਕਿਨੈ ਨਾ ਪਾਇਓ, ਪੁੱਛੋ ਗਿਆਨੀ ਜਾਏ। ਅਖੀਰਲੀ ਪੰਕਤੀ ਅੰਦਰ ਕਹਿੰਦੇ ਕਿਸੇ ਗਿਆਨੀ ਨੂੰ ਜਾ ਕੇ ਪੁੱਛ ਲਓ ਭਾਈ, ਗਿਆਨਵਾਨ ਬੰਦੇ ਨੂੰ ਪੁੱਛ ਲਾ ਜਾ ਕੇ ਕਿ ਕ੍ਰੋਧ ਵਿੱਚ ਰਹਿ ਕੇ ਰੱਬ ਨਹੀਂ ਪ੍ਰਾਪਤ ਹੋਣਾ। ਆਖੋ ਸਤਨਾਮ। ਕ੍ਰੋਧ ਵਿੱਚ ਰਹਿ ਕੇ ਰੱਬ ਨਹੀਂ ਜੇ ਪ੍ਰਾਪਤ ਹੋਣਾ। ਠੰਡਿਆਂ ਸ਼ਾਂਤਮਈ ਮਨ, ਸ਼ਾਂਤੀ ਦੇ ਵਿੱਚ ਮਨ ਠੰਡਾ ਹੋਵੇ। ਹੁਣ ਇੱਥੇ ਧਿਆਨ ਦੇਣਾ ਜੇ ਗੁਰਮੁਖ ਪਿਆਰਿਓ, ਇੱਕੋ ਮਿੰਟ ਲੈਣਾ। ਇੱਕ ਦਿਨ ਅੱਗੇ ਵੀ ਆਪਾਂ ਬੇਨਤੀ ਕੀਤੀ ਸੀ ਸ਼ਾਇਦ, ਜਿਹੜੀਆਂ ਗੁਰਮੁਖ ਪਿਆਰੀਆਂ ਸੰਗਤਾਂ ਰੋਜ਼ ਗੁਰਬਾਣੀ ਸੁਣਦੀਆਂ ਨੇ, ਯਾਦ ਹੋਵੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਨੇ, ਪੰਜ ਨੇ ਇਹ। ਤੇ ਪਾਤਸ਼ਾਹ ਜੀ ਬਾਣੀ ਅੰਦਰ ਫਰਮਾਨ ਕਰਦੇ ਨੇ, ਇਹ ਪੰਜ ਖਤਮ ਨਹੀਂ ਹੁੰਦੇ, ਇਹ ਪੰਜ ਮਰਦੇ ਨਹੀਂ।
ਵਸ ਕੀਏ ਸਭੇ ਬਲ। ਪਾਤਸ਼ਾਹ ਕਹਿੰਦੇ ਇਹਨਾਂ ਨੂੰ ਵਸ ਵਿੱਚ ਰੱਖਣਾ, ਇਹਨਾਂ ਨੂੰ ਕੰਟਰੋਲ ਵਿੱਚ ਰੱਖਣਾ, ਇਹਨਾਂ ਤੇ ਕਾਬੂ ਪਾ ਕੇ ਰੱਖਣਾ। ਤੇ ਇਹਨਾਂ ਤੇ ਕਾਬੂ, ਇਹਨਾਂ ਤੇ ਕੰਟਰੋਲ, ਇਹ ਵਸ ਵਿੱਚ ਤਾਂ ਆਉਣੇ ਨੇ ਜੇ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ ਤੇਰੇ ਜੀਵਨ ਵਿੱਚ ਹੈ, ਤਾਂ ਇਹ ਤੇਰੇ ਕਾਬੂ, ਤੇਰੇ ਕੰਟਰੋਲ, ਤੇਰੇ ਵਸ ਵਿੱਚ ਰਹਿਣਗੇ। ਆਖੋ ਸਤਨਾਮ। ਕ੍ਰੋਧ ਨੂੰ ਖਤਮ ਥੋੜੀ ਕਰਨਾ, ਕ੍ਰੋਧ ਵੀ ਨਹੀਂ, ਜੀਵਨ ਵਿੱਚੋਂ ਕ੍ਰੋਧ ਵੀ ਨਹੀਂ ਖਤਮ ਹੋਣਾ, ਨਾ ਹੋਣਾ ਹੀ ਹੈ, ਨਾ ਇਹਨੂੰ ਖਤਮ ਕਰਨਾ ਹੀ ਆ। ਇੱਥੇ ਕੰਟਰੋਲ, ਇੱਥੇ ਕਾਬੂ ਪਾ ਕੇ ਰੱਖਣਾ ਭਾਈ, ਲੋੜ ਪੈਣ ਤੇ ਇਹਦੇ ਕੋਲੋਂ ਕੰਮ ਵੀ ਲੈਣਾ। ਆਖੋ ਸਤਨਾਮ। ਲੋੜ ਪੈਣ ਤੇ ਇਹਨੂੰ ਵਰਤਣਾ ਵੀ ਹੈ। ਲੋਭ ਇਹ ਵੀ ਹੱਦੋਂ ਵੱਧ ਜੇ ਹੋ ਗਿਆ ਤਾਂ ਮਾੜਾ, ਨਹੀਂ ਤੇ ਲੋਭ ਬੰਦੇ ਅੰਦਰ ਹੱਦ ਤੱਕ ਰਹਿਣਾ ਚਾਹੀਦਾ। ਹੁਣ ਮੰਨ ਲਓ ਵੀ ਮੈਂ ਤੁਹਾਡੇ ਇੱਥੇ ਨਗਰ ਵਿੱਚ ਆਇਆ ਹਾਂ ਨਾ, ਗ੍ਰੰਥੀ ਸਿੰਘ ਦੀ, ਪ੍ਰਚਾਰਕ ਸਿੰਘ ਦੀ ਡਿਊਟੀ, ਤੇ ਮੈਨੂੰ ਲੋਭ ਤਾਂ ਹੈ ਹੀ ਆ, ਤਾਂ ਹੀ ਆਇਆ। ਜੇ ਲੋਭ ਨਾ ਹੋਵੇ ਤਾਂ ਮੈਨੂੰ ਕੀ ਲੋੜ ਘਰ ਛੱਡਣ ਦੀ? ਆਪਣੇ ਬੱਚੇ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੇ ਆ, ਕਾਹਦਾ ਕਰਕੇ ਜਾਂਦੇ ਨੇ ਭੈਣੋ? ਲੋਭ ਹੀ ਆ ਨਾ। ਇੱਥੇ ਕੋਈ ਸਰਕਾਰੀ ਨੌਕਰੀ ਕਰ ਰਿਹਾ, ਕੋਈ ਪੰਜਾਬ ਪੁਲਿਸ ਵਿੱਚ ਆ, ਕਿਉਂ 12-12 ਘੰਟੇ, 24-24 ਘੰਟੇ ਡਿਊਟੀ ਦਿੰਦੇ ਨੇ, ਇੱਕ ਲੱਤ ਤੇ ਖੜੇ ਰਹਿੰਦੇ ਨੇ, ਕਾਹਤੋਂ? ਲੋਭ ਤੇ ਹੈ ਯਾਰ। ਇੱਥੇ ਫੌਜ ਦੇ ਵਿੱਚ ਡਿਊਟੀ ਕਰ ਰਹੇ ਨੇ, ਬਾਰਡਰਾਂ ਤੇ ਖੜੇ ਨੇ, ਗੋਲੀ ਅੱਗੇ ਹਿੱਕ ਤਾਣ ਕੇ ਖੜੇ ਨੇ ਨੌਜਵਾਨ। ਕਿਉਂ ਖੜੇ ਨੇ ਭਲਾ? ਕੀ ਲੋੜ ਪਈ ਘਰ ਛੱਡਣ ਦੀ? ਲੋਭ ਤਾਂ ਹੈ ਆ, ਇਹ ਖਤਮ ਨਹੀਂ ਹੋਣਾ, ਪਰ ਇਹਨੂੰ ਕੰਟਰੋਲ ਵਿੱਚ, ਇਹਨੂੰ ਕਾਬੂ ਵਿੱਚ ਰੱਖਣਾ ਵੀ ਜੇ ਤੂੰ ਨੌਕਰੀ ਵੀ ਕਰਦਾ, ਹੁਣ ਬਾਰਡਰ ਤੇ ਖੜੇ ਕਈ ਕਹਿੰਦੇ ਨੇ ਭਾਈ ਉੱਥੇ 2 ਨੰਬਰ ਦਾ ਪੈਸਾ ਨਹੀਂ, ਜਿਹੜੇ ਬਾਰਡਰ ਤੇ ਖੜੇ ਹੁੰਦੇ ਆ ਨਾ, ਜਦੋਂ ਪਾਕਿਸਤਾਨ ਦੇ ਵਿੱਚੋਂ ਅਸਲਾ ਆਉਂਦਾ, ਉਥੋਂ ਚਿੱਟਾ ਆਉਂਦਾ, ਉਥੋਂ ਨਸ਼ਾ ਆਉਂਦਾ, ਹੋਰ ਵੀ ਸਪਲਾਈ ਹੁੰਦੇ ਨੇ, ਉੱਥੇ ਵੀ ਬਥੇਰਾ 2 ਨੰਬਰ ਦਾ ਪੈਸਾ ਕਰੋੜਾਂ ਰੁਪਈਆਂ ਦੇ ਵਿੱਚ ਬਿਜ਼ਨਸ ਹੁੰਦਾ, ਉੱਥੇ ਵੀ ਜਿਹੜੇ ਅਫਸਰ ਨੇ ਕਰਦੇ ਨੇ। ਉਹ ਜਿਹੜਾ ਲੋਭ ਹੈ ਉਹ ਮਾੜਾ, ਉਹ ਲੋਭ ਮਾੜਾ। ਇਸੇ ਤਰ੍ਹਾਂ ਜਿਹੜੇ ਹੋਰ ਨੌਕਰੀਆਂ, ਸਰਕਾਰੀ ਨੌਕਰੀਆਂ ਦੇ ਵਿੱਚ ਨੇ, ਪੈਸਾ, ਨਜਾਇਜ਼ ਪੈਸਾ ਮਤਲਬ ਲੈਂਦੇ ਨੇ, ਰਿਸ਼ਵਤਾਂ ਲੈਂਦੇ ਨੇ, ਆਪਾਂ ਪੰਜਾਬੀ ਚ ਕਹਿ ਦਈਏ, ਉਹ ਲੋਭ ਮਾੜਾ। ਵੈਸੇ ਕੰਮ ਜਿਹੜਾ ਕਰਨਾ ਭਾਈ, ਉਹ ਕੰਮ ਕਰਨਾ, ਉਹਨੂੰ ਕੰਟਰੋਲ ਵਿੱਚ ਰੱਖਣਾ ਲੋਭ ਨੂੰ, ਓਨਾ ਕੁ ਲੋਭ ਤੇਰੇ ਅੰਦਰ ਹੋਣਾ ਚਾਹੀਦਾ ਹੈ। ਆਖੋ ਸਤਨਾਮ। ਖਤਮ ਨਹੀਂ ਹੋਣਾ।
ਸਮਾਂ ਬਣਿਆ ਫਿਰ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਹੋਰ ਜਿਹੜੇ ਪੰਜੇ ਹੀ ਨੇ, ਇਹਨਾਂ ਨੂੰ ਵੱਸ ਵਿੱਚ ਕਰਕੇ ਰੱਖਣਾ, ਇਹ ਖਤਮ ਨਹੀਂ ਹੋਣੇ। ਸੋ ਸਮਝਣਾ ਪਵੇਗਾ ਸਾਨੂੰ ਸਮੇਂ ਮੁਤਾਬਕ। ਗੁਰਬਾਣੀ ਅਥਾਹ ਗਿਆਨ ਬਖਸ਼ਿਸ਼ ਕਰਦੀ ਏ ਗੁਰਮੁਖ ਪਿਆਰਿਓ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਹੋਰ ਵੀ ਲੋਕਾਂ ਨੂੰ ਸੁਣ ਕੇ ਲਾਹਾ ਪ੍ਰਾਪਤ ਕਰ ਸਕਣ। ਕਥਾ ਵਿਚਾਰ ਗੁਰੂ ਰਾਮਦਾਸ ਗਰੁੱਪ ਦੇ ਵਿੱਚ ਵੀ ਇਹ ਕਥਾ ਪੈਂਦੀ ਹੈ, ਉੱਥੋਂ ਚੁੱਕ ਕੇ ਤੁਸੀਂ ਗਾਂਹ ਦੀ ਗਾਂਹ ਸ਼ੇਅਰ ਕਰ ਸਕਦੇ ਹੋ। ਹੋਰ ਵੀ ਲੋਕ ਸੁਣ ਕੇ ਗੁਰਬਾਣੀ ਤੋਂ ਲੜੀਵਾਰ ਕਥਾ ਵਿਚਾਰ ਉਹਦਾ ਲਾਹਾ ਪ੍ਰਾਪਤ ਕਰ ਸਕਣ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਦਾਸ ਕੱਲ੍ਹ ਮੈਂ ਖਿਮਾ ਜਾਚਨਾ ਕਰਦਾ, ਕਈ 2-3 ਮਹੀਨੇ ਹੋ ਗਏ ਸੀਗੇ, ਅੰਮ੍ਰਿਤਸਰ ਜਾਣ ਦਾ ਵਿਚਾਰ ਸੀਗਾ। ਸੋ ਕੱਲ੍ਹ ਮਨ ਅੰਦਰ ਸੀਗਾ ਵੀ ਅੰਮ੍ਰਿਤਸਰ ਜਾਈਏ ਤੇ ਉੱਥੇ ਫਿਰ ਹਾਜ਼ਰੀ ਲਵਾਈ। ਸਤਿਗੁਰਾਂ ਨੇ ਕਿਰਪਾ ਕੀਤੀ, ਦਰਸ਼ਨ ਦੀਦਾਰੇ ਹੋਏ। ਸੋ ਇੱਕ ਦੋ ਹੋਰ ਵੀ ਮਾਝੇ ਦੇ ਵਿੱਚ ਕੰਮ ਸੀ, ਫਿਰ ਉਹ ਵੀ ਚਲੋ ਗਏ ਤੇ ਸੀਗੇ ਹੀ, ਤੇ ਰਾਤ ਦਾ ਸਮਾਂ ਲੱਗ ਗਿਆ। ਸੋ ਉਹਦੇ ਵਿੱਚ ਸਾਡੀ ਸ਼ਾਮ ਦੀ ਕੱਲ੍ਹ ਦੀ ਗੈਰ ਹਾਜ਼ਰੀ ਲੱਗ ਗਈ। ਮੈਂ ਖਿਮਾ ਜਾਚਨਾ ਚਾਹੁੰਦਾ ਹਾਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਪ ਜਪੋ, ਅਵਰਾ ਨਾਮ ਜਪਾਵੋ, ਪਾਤਸ਼ਾਹ ਦੇ ਪਾਵਨ ਚਰਨਾਂ ਦੀ ਹਾਜ਼ਰੀ ਲਵਾਇਆ ਕਰੋ। ਆਉਣ ਵਾਲੇ ਦਿਨ ਜਿਹੜੇ ਨੇ ਸ਼ਹੀਦੀ ਦਿਹਾੜੇ ਨੇ, ਆਪਾਂ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਗੁਰੂ ਦੇ ਚਰਨਾਂ ਦੀ ਹਾਜ਼ਰੀ ਭਰਨੀ ਆ। ਸਤ ਸੰਗਤ ਕਰਿਆ ਕਰਾਂਗੇ ਪਾਤਸ਼ਾਹ ਦੇ ਦਿਨਾਂ ਦੇ। ਜੋ ਦਿਨ ਨੇ ਆਪਾਂ ਸ਼ਹੀਦੀ ਦਿਨ, ਮਨ ਤਨ ਤੇ ਧਨ ਦੇ ਨਾਲ ਹਾਜ਼ਰੀ ਯੋਗਦਾਨ ਪਾ ਕੇ ਆਪਾਂ ਉਹ ਦਿਨ ਮਨਾਉਣੇ ਨੇ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।